ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਜਿਹੜਾ ਗੈਂਗਸਟਰਾਂ ਵਿਰੁੱਧ ਪ੍ਰਹਾਰ ਪੰਜਾਬ ਦੇ ਅੰਦਰ ਚੱਲ ਰਿਹਾ, ਕੀ ਇਹ ਜਿਹੜੇ ਵੀ ਕੇਸਾਂ 'ਚ ਕੋਈ ਵੀ ਪੰਜਾਬ ਅੰਦਰ, ਚਾਹੇ ਪਰਾਲੀ ਵਾਲੇ ਕੇਸ ਪਏ ਆ, ਚਾਹੇ ਕਿਸੇ ਵੀ ਕਿਸਮ ਦਾ ਕੇਸ ਪਿਆ ਵਾ, ਉਹਨਾਂ ਨੂੰ ਚੁੱਕ ਕੇ ਥਾਣਿਆਂ 'ਚ ਲਿਆਉਣਾ ਤੇ ਜੇਲ੍ਹਾਂ 'ਚ ਜਾ ਕੇ ਛੱਡ ਦੇਣਾ, ਇਹ ਗੈਂਗਸਟਰਾਂ ਵਿਰੁੱਧ ਪ੍ਰਹਾਰ ਵਾਲੀ ਪ੍ਰਕਿਰਿਆ ਦੇ ਵਿੱਚ ਕਿਵੇਂ ਸਹਾਇਤਾ ਕਰ ਸਕਦਾ? ਸਾਡਾ ਮੁੱਖ ਮੰਤਰੀ ਪੰਜਾਬ ਨੂੰ ਸਵਾਲ ਆ। ਤਰਨਤਾਰਨ ਜ਼ਿਲ੍ਹੇ 'ਚੋਂ ਜਿਹੜੇ ਪਰਾਲੀ ਵਾਲੇ ਕੇਸ ਪਾਏ ਸੀ, ਉਹ ਵੀ ਚੁੱਕ ਕੇ ਬੰਦੇ ਲੈ ਗਏ, ਫਿਰ ਉਹ ਧਰਨੇ ਲਾ ਕੇ ਛਡਾਉਣੇ ਪੈ ਗਏ। ਮੈਂ ਜਿੰਨੇ ਵੀ ਮਾਨਵ ਅਧਿਕਾਰਾਂ ਦੇ ਨੰਬਰਦਾਰ ਆ, ਜਿੰਨੇ ਵੀ ਮੇਨ ਸਟ੍ਰੀਮ ਮੀਡੀਆ ਕੋਲੋਂ ਜੇ ਆਸ ਨਹੀਂ ਹੈਗੀ ਸਾਨੂੰ, ਜਿਹੜੇ ਵੀ ਕਹਿੰਦੇ ਅਸੀਂ ਪੰਜਾਬ ਦੇ ਹੱਕਾਂ ਹਕੂਕਾਂ ਲਈ ਜੀਂਦੇ ਜਾਗਦੇ ਆ, ਉਹ ਜਾ ਕੇ ਥਾਣਿਆਂ 'ਚ ਵੇਖਣ ਵੀ ਪੰਜਾਬ ਦੀ ਜਵਾਨੀ ਨੂੰ ਥਾਣਿਆਂ ਵਿੱਚ ਕਿਹੜੀ ਗੱਲੋਂ ਇਸ ਤਰੀਕੇ ਨਾਲ ਡੱਕਿਆ ਜਾ ਰਿਹਾ ਵਾ। ਤੋ ਇਹ ਸਵਾਲ ਖੜ੍ਹੇ ਹੋ ਰਹੇ ਨੇ, ਜਾਂ ਇਹਦੇ ਪਿੱਛੇ ਦਿੱਲੀ ਤੋਂ ਗ੍ਰਹਿ ਮੰਤਰੀ ਸਾਹਿਬ ਪੰਜਾਬ ਦੀ ਕਮਾਂਡ ਆਪ ਸਾਂਭ ਰਹੇ ਨੇ। ਦੂਸਰੇ ਬੰਨੇ ਸਰਕਾਰ ਕਹਿੰਦੀ ਆ ਵੀ ਸਾਡਾ ਦੁਸ਼ਮਣ ਮੁਲਕ ਪਾਕਿਸਤਾਨ ਜਿਹੜਾ ਵਾ ਨਸ਼ੇ ਜਿਹੜਾ ਵਾ ਡਰੋਨ ਰਾਹੀਂ ਸਾਡੇ ਮੁਲਕ ਵਿੱਚ ਟੰਨਾਂ ਨਾਲ ਭੇਜ ਰਿਹਾ ਵਾ। ਤੇ ਅਸੀਂ ਸਵਾਲ ਕਰਦੇ ਆ ਆਪਣੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਵੀ ਜਿਹੜੇ ਇੱਧਰ ਦੇਸ਼ ਭਗਤ ਨੇ, 8-10 ਲੱਖ ਦਾ ਡਰੋਨ ਹੋਊਗਾ ਤੇ ਉਹ ਜਿਹੜਾ ਕਰੋੜਾਂ ਦਾ ਮਾਲ ਆ ਕੇ ਪੰਜਾਬ ਦੇ ਅੰਦਰ ਸੁੱਟਦੇ ਆ, ਇੱਧਰੋਂ ਕੋਈ ਦੇਸ਼ ਭਗਤ ਉਹਨਾਂ ਨੂੰ ਸੌਦਾ ਦਿੰਦੇ ਆ ਤਾਂ ਹੀ ਸੁੱਟਦੇ ਆ। ਉਹ ਭਲਾ ਜਿਹੜੇ ਸਾਡੀ ਪੋਲੀਟੀਕਲ ਜਿਹੜੀ ਲੀਡਰਸ਼ਿਪ ਆ, ਉਹਦੀ ਛਤਰ ਛਾਇਆ ਤੋਂ ਬਗੈਰ, ਵੱਡੀ ਅਫਸਰਾਂ ਦੀ ਛਤਰ ਛਾਇਆ ਤੋਂ ਬਗੈਰ ਨਸ਼ਾ ਮਾਫੀਆ ਪਲ ਕਿਵੇਂ ਸਕਦਾ ਵਾ? ਆ ਜਿਹੜਾ ਤੁਹਾਡਾ ਤਰੀਕੇਕਾਰ ਆ, ਪਹਿਲੋਂ ਚੀਜ਼ਾਂ ਨੂੰ ਵਧਾਉਣਾ ਔਰ ਫਿਰ ਜਿਹੜੇ ਲੋਕ ਦੋਸ਼ੀ ਨਹੀਂ ਹੈਗੇ ਉਹਨਾਂ ਨੂੰ ਕੁੱਟ ਕੇ ਸਿੱਧਾ ਕਰਨਾ, ਇਹ ਠੀਕ ਨਹੀਂ ਹੈਗਾ। ਭਗਵੰਤ ਮਾਨ ਸਰਕਾਰ ਕਹਿੰਦਾ ਵੀ ਮੈਂ ਪਿਛਲੀ ਬੇਅੰਤ ਸਿੰਘ ਸਰਕਾਰ ਨਾਲੋਂ ਵੀ ਅੱਗੇ ਵਧਣਾ ਚਾਹੁੰਦਾ ਵਾਂ, ਵੀ ਐ ਤਾਂ ਇਸ ਢੰਗ ਨਾਲ ਨਹੀਂ, ਤੁਸੀਂ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਕਾਰਵਾਈ ਕਰੋ। ਪੰਜਾਬ ਦੇ ਅੰਦਰੋਂ ਗੈਂਗਸਟਰ ਕਲਚਰ ਮੁੱਕਣਾ ਚਾਹੀਦਾ ਵਾ, ਅਸੀਂ ਇਹ ਗੱਲ ਨੂੰ ਮੰਨਦੇ ਹਾਂ, ਪਰ ਗੈਂਗਸਟਰ ਕਲਚਰ ਮੁਕਾਉਣ ਦੇ ਨਾਂ ਤੇ ਪੰਜਾਬ ਦੀ ਜਵਾਨੀ ਨੂੰ ਜਿਹੜਾ ਖੋਹਿਆ ਨਾ ਜਾਵੇ, ਪੰਜਾਬ ਦੇ ਜਿਹੜੇ ਆਮ ਲੋਕ ਨੇ ਉਹਨਾਂ ਦਾ ਨੁਕਸਾਨ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਹੀ ਜਿਹੜਾ ਡਿਪਟੀ ਆ ਬਾਬੇ ਬਕਾਲੇ ਦਾ, ਜਦੋਂ ਉਹਨੂੰ ਮੰਗ ਪੱਤਰ ਦੇਣ ਜਾਂਦੇ ਆ ਕਿਸਾਨ ਲੀਡਰ, ਤਾਂ ਹੀ ਉਹ ਬੁੱਕਦਾ ਵਾ ਵੀ ਤੁਸੀਂ ਜਿਹੜਾ ਧਰਨਾ ਲਾਉਣਾ ਲਾ ਲਓ। ਮੈਨੂੰ ਲੱਗਦਾ, ਇਹਨੂੰ ਲੱਗਦਾ ਸਿੱਧੇ ਦਿੱਲੀ ਤੋਂ ਮੇਰੇ ਖਿਆਲ ਹੁਕਮ ਆਏ ਨੇ। ਦੱਸਾਂਗੇ ਆਉਣ ਵਾਲੇ ਸਮੇਂ 'ਚ ਵੀ ਜੇ ਇਸ ਕਿਸਮ ਦੇ ਨਜਾਇਜ਼ ਬੰਦੇ ਇਹ ਥਾਣਿਆਂ 'ਚ ਰੱਖਦੇ ਆ ਤੇ ਜਥੇਬੰਦੀ ਨੇ ਕੀ ਕਰਨਾ। ਤੋ ਸਾਡਾ ਫਿਰ ਅੱਜ ਅਸੀਂ ਅਬਦਾਲ ਪਿੰਡ ਵਿੱਚ ਵੱਡਾ ਇਕੱਠ ਕੀਤਾ, ਜਿਹੜਾ ਭਾਰਤ ਅਮਰੀਕਾ ਸਮਝੌਤਾ, ਬਿਜਲੀ ਸੋਧ ਬਿੱਲ, ਸੀਡ ਐਕਟ, ਮਜ਼ਦੂਰਾਂ ਦੀ ਨਰੇਗਾ ਖੋਹੀ ਆ, ਔਰ ਇਹਦੋਂ ਅਗਾਂਹ ਜਿਹੜੇ ਮਜ਼ਦੂਰਾਂ ਦੇ ਚਾਰ ਲੇਬਰ ਕੋਡ ਆ, ਜੋ ਉਹਨਾਂ ਨੂੰ ਮੁਕਾਏ, ਉਹਨਾਂ ਸਾਰਿਆਂ ਗੱਲਾਂ ਬਾਰੇ ਜਾਣਕਾਰੀ ਦਿੱਤੀ। ਤੇ 21 ਫਰਵਰੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਜਿਹੜੀ ਬਰਸੀ ਆ, ਉਹਦੇ ਵਿੱਚ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਵਾ। ਲਗਭਗ ਬਾਬਾ ਬੁੱਢਾ ਜ਼ੋਨ ਦੀਆਂ ਅੱਜ 12 ਪਿੰਡਾਂ ਦੀਆਂ ਚੋਣਾਂ ਅਸੀਂ ਜਿਹੜੀਆਂ ਕੰਪਲੀਟ ਕਰਾ ਦਾਂਗੇ। ਧੰਨਵਾਦ।